ਦੇਸ਼ ਭਰ ਦੇ ਲੱਖਾਂ ਨੌਕਰੀ ਪੇਸ਼ਾ ਕਰਮਚਾਰੀਆਂ ਲਈ ਇੱਕ ਵੱਡੀ ਰਾਹਤ ਆ ਰਹੀ ਹੈ। ਕਰਮਚਾਰੀ ਭਵਿੱਖ ਨਿਧੀ ਸੰਗਠਨ EPFO ਜਨਵਰੀ 2026 ਤੋਂ ਆਪਣੇ ਮੈਂਬਰਸ ਨੂੰ ਆਪਣੇ PF fund ATM ਰਾਹੀਂ ਕਢਵਾਉਣ ਦੀ ਆਗਿਆ ਦੇਣ ਦੀ ਤਿਆਰੀ ਕਰ ਰਿਹਾ ਹੈ। ਇਸ ਦੇ ਨਾਲ ਨਾ ਸਿਰਫ ਕਰਮਚਾਰੀਆਂ ਨੂੰ ਆਨਲਾਈਨ ਦਾਅਵਿਆਂ ਦੀ ਪਰੇਸ਼ਾਨੀ ਤੋਂ ਰਾਹਤ ਮਿਲੇਗੀ, ਸਗੋਂ ਐਮਰਜੈਂਸੀ ਦੇ ਵਿੱਚ ਤੁਰੰਤ ਨਕਦੀ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਵਿੱਚ ਵੀ ਮਦਦ ਮਿਲੇਗੀ। ਇੱਥੇ ਇਹ ਵੀ ਦੱਸਣਯੋਗ ਹੈ ਕਿ EPFO ਦੁਆਰਾ ਇਸ ਇਤਿਹਾਸਕ ਪਹਿਲਕਦਮੀ ਨੂੰ ਅਕਤੂਬਰ ਦੇ ਦੂਜੇ ਹਫ਼ਤੇ ਹੋਣ ਵਾਲੀ ਸੈਂਟਰਲ ਬੋਰਡ ਇੱਥੇ ਵੀ ਦੱਸਣਯੋਗ ਹੈ ਕਿ EPFO ਦੁਆਰਾ ਇਸ ਇਤਿਹਾਸਕ ਪਹਿਲਕਦਮੀ ਨੂੰ ਅਕਤੂਬਰ ਮਹੀਨੇ ਦੇ ਦੂਜੇ ਹਫ਼ਤੇ ਹੋਣ ਵਾਲੀ ਸੈਂਟਰਲ ਬੋਰਡ ਆਫ ਟਰਸਟੀਜ਼ the meeting ਦੇ ਵਿੱਚ ਅੰਤਿਮ ਰੂਪ ਦਿੱਤੇ ਜਾਣ ਦੀ ਉਮੀਦ ਕੀਤੀ ਗਈ ਸੀ। ਇਸ ਵੇਲੇ EPFO ਤੋਂ ਫੰਡ ਕਰਵਾਉਣ ਲਈ ਇੱਕ ਆਨਲਾਈਨ ਫਾਰਮ ਭਰਨਾ, ਪ੍ਰਵਾਨਗੀ ਦੀ ਉਡੀਕ ਕਰਨਾ ਤੇ ਇੱਕ ਗੁੰਝਲਦਾਰ ਕਾਗਜ਼ੀ ਪ੍ਰਕਿਰਿਆ ਵਿੱਚੋਂ ਲੰਘਣਾ ਪੈਂਦਾ ਹੈ। ਹਾਲਾਂਕਿ ATM ਦੀ ਸ਼ੁਰੂਆਤ ਦੇ ਨਾਲ ਕਰਮਚਾਰੀਆਂ ਨੂੰ ਇਹਨਾਂ ਸਭ ਪਰੇਸ਼ਾਨੀਆਂ ਤੋਂ ਰਾਹਤ ਮਿਲੇਗੀ। ਉਹ ਦੇਸ਼ ਭਰ ਦੇ ਕਿਸੇ ਵੀ ਬੈਂਕ ATM ਤੋਂ ਆਪਣੇ PF ਖਾਤਿਆਂ ਦੇ ਵਿੱਚੋਂ ਇੱਕ ਨਿਰਧਾਰਤ ਸੀਮਾ ਤੱਕ ਫੰਡ ਕਢਵਾਉਣ ਦੇ ਯੋਗ ਹੋ ਜਾਣਗੇ। ਇੱਕ CBT member ਨੇ ਮਨੀ ਕੰਟਰੋਲ ਨੂੰ ਦੱਸਿਆ ਕਿ EPFO ਦਾ IT ਬੁਨਿਆਦੀ ਢਾਂਚਾ ATM ਵਰਗੀਆਂ ਸਹੂਲਤਾਂ ਦਾ ਸਮਰਥਨ ਕਰਨ ਲਈ ਤਿਆਰ ਹੈ। ਹਾਲਾਂਕਿ ATM ਕਰਵਾਉਣ ਦੀ ਸੀਮਾ ਨਿਰਧਾਰਤ ਕਰਨ ਦਾ ਮੁੱਦਾ ਵਿਚਾਰ ਅਧੀਨ ਹੈ। ਕਿਰਤ ਮੰਤਰਾਲੇ ਦੇ ਇੱਕ ਸੀਨੀਅਰ ਅਧਿਕਾਰੀ ਅਨੁਸਾਰ ਇਸ ਪ੍ਰਸਤਾਵ ਨੂੰ ਲਾਗੂ ਕਰਨ ਲਈ ਬੈਂਕਸ ਅਤੇ ਭਾਰਤੀ ਰਿਜ਼ਰਵ ਬੈਂਕ ਨਾਲ ਵਿਚਾਰ ਵਟਾਂਦਰਾ ਚੱਲ ਰਿਹਾ ਹੈ। ਅਧਿਕਾਰੀ ਨੇ ਕਿਹਾ ਹੈ ਕਿ PF fund ਤੱਕ ਆਸਾਨ ਪਹੁੰਚ ਨੂੰ ਯਕੀਨੀ ਬਣਾਉਣ ਲਈ ATM ਸਹੂਲਤਾਂ ਨੂੰ ਇੱਕ ਜ਼ਰੂਰਤ ਵਜੋਂ ਦੇਖਿਆ ਜਾ ਰਿਹਾ ਹੈ, ਖਾਸ ਕਰਕੇ ਐਮਰਜੈਂਸੀ ਕੰਡੀਸ਼ਨਸ ਦੇ ਵਿੱਚ। EPFO ਦੇ ਵਰਤਮਾਨ ਦੇ ਵਿੱਚ 78 ਮਿਲੀਅਨ ਰਜਿਸਟਰਡ ਮੈਂਬਰਸ ਹਨ ਅਤੇ ਉਹਨਾਂ ਦੇ ਖਾਤਿਆਂ ਵਿੱਚ ਕੁੱਲ 28 ਕਰੋੜ ਤੋਂ ਵੱਧ ਅਮਾਉਂਟ ਹੈ। 2014 ਦੇ ਵਿੱਚ ਇਹ ਅੰਕੜਾ 7.4 ਲੱਖ ਕਰੋੜ ਅਤੇ 33 ਮਿਲੀਅਨ ਮੈਂਬਰ ਸਨ। ਸੂਤਰਾਂ ਅਨੁਸਾਰ EPFO ਆਪਣੇ ਮੈਂਬਰਸ ਨੂੰ ਇੱਕ ਵਿਸ਼ੇਸ਼ ATM card ਵੀ ਜਾਰੀ ਕਰ ਸਕਦਾ ਹੈ, ਜਿਸ ਦੇ ਨਾਲ ਉਹ ਆਪਣੇ PF ਫੰਡਾਂ ਦਾ ਇੱਕ ਹਿੱਸਾ ATM ਰਾਹੀਂ ਕਢਵਾ ਸਕਦੇ ਹਨ। ਇਸ ਸਾਲ ਦੇ ਸ਼ੁਰੂ ਦੇ ਵਿੱਚ EPFO ਨੇ ਆਟੋਮੈਟਿਕ ਕਲੇਮ ਸੈਟਲਮੈਂਟ ਲਈ ਰਕਮ 1 ਲੱਖ ਤੋਂ ਵਧਾ ਕੇ 5 ਲੱਖ ਕਰ ਦਿੱਤੀ ਹੈ। ਇਸ ਪ੍ਰਣਾਲੀ ਦੇ ਵਿੱਚ ਡਿਜੀਟਲ ਤਸਦੀਕ ਅਤੇ ਅਲਗੋਰਿਦਮਿਕ ਦਾਅਵੇ ਦੀ ਪ੍ਰਵਾਨਗੀ ਸ਼ਾਮਿਲ ਹੈ, ਜੋ ਕਿ ਪੂਰੀ ਤਰ੍ਹਾਂ KYC ਵੇਰਵਿਆਂ ਤੇ ਆਧਾਰਿਤ ਹੈ। ਸੋ ਇਸ ਸਹੂਲਤ ਦਾ ਫਾਇਦਾ ਸਾਰੇ ਹੀ ਕਰਮਚਾਰੀ ਆਉਣ ਵਾਲੇ ਸਮੇਂ ਦੇ ਵਿੱਚ ਉਠਾ ਸਕਦੇ ਹਨ।